ਚਾਚੇ ਤੇ ਭਤੀਜੇ ਵਿੱਚ ਹੋਈ ਬਹਿਸ, ਭਤੀਜੇ ਤੇ ਪਾਇਆ ਪੈਟਰੋਲ, ਲਗਾ ਦਿੱਤੀ ਹੈ ਅੱਗ ਤੇ ਕਾਰਨ ਜਾਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੀ ਹਾਂ, ਇਹ ਮਾਮਲਾ ਹਰਿਆਣਾ ਦੇ ਪਾਣੀਪਤ ਤੋਂ ਸਾਹਮਣੇ ਆਇਆ ਹੈ, ਜਿੱਥੇ ਚਾਚੇ ਤੇ ਭਤੀਜੇ ਦੇ ਵਿੱਚ ਬਹਿਸ ਹੋ ਜਾਂਦੀ ਹੈ। ਭਤੀਜੇ ਤੇ ਪੈਟਰੋਲ ਪਾ ਕੇ ਉਸ ਨੂੰ ਅੱਗ ਲਗਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਕਾਫੀ ਹੱਦ ਤੱਕ ਭਤੀਜਾ ਅੱਗ ਦੇ ਵਿੱਚ ਝੁਲਸ ਵੀ ਗਿਆ ਹੈ। ਉਸ ਦੀ ਮਾਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਉਸਨੇ ਆਪਣੇ ਬੇਟੇ ਦੀਆਂ ਚੀਕਾਂ ਸੁਣੀਆਂ ਸਨ। ਤੇ ਇੱਕ ਤੁਸੀਂ ਜਦੋਂ ਕਾਰਨ ਸੁਣੋਗੇ ਹੈਰਾਨ ਵੀ ਹੋਵੋਗੇ ਤੇ ਨਾਲ ਇਹ ਵੀ ਗੱਲ ਕਹੋਗੇ ਕਿ ਆਖਿਰ ਐਡੀ ਵੀ ਕਿਹੜੀ ਵੱਡੀ ਗੱਲ ਸੀ। ਦਰਅਸਲ ਇਹ ਜਿਹੜਾ ਭਤੀਜਾ ਹੈ ਉਸਨੇ ਆਪਣੇ ਚਾਚੇ ਦੇ ਕੋਲੋਂ ਮਹਿਜ ਪੰਦਰਾਂ ਸੌ ਰੁਪਏ ਲੈਣੇ ਸਨ, ਜਿਸ ਨੂੰ ਲੈ ਕੇ ਉਹਨਾਂ ਦੇ ਵਿੱਚ ਬਹਿਸ ਹੋਈ ਹੈ ਤੇ ਇਹ ਮਾਮਲਾ ਇੱਥੋਂ ਤੱਕ ਪਹੁੰਚ ਗਿਆ ਹੈ ਕਿ ਭਤੀਜੇ ਨੂੰ ਅੱਗ ਦੇ ਨਾਲ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਭਤੀਜਾ ਕਾਫੀ ਹੱਦ ਤੱਕ ਅੱਗ ਦੇ ਵਿੱਚ ਝੁਲਸ ਵੀ ਗਿਆ ਹੈ ਤੇ ਹੁਣ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ ਤੇ ਉੱਥੋਂ ਡਾਕਟਰਾਂ ਨੇ ਉਸ ਨੂੰ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ ਹੈ। ਦੱਸ ਦਈਏ ਕਿ ਭਤੀਜੇ ਦੀ ਪਛਾਣ ਧਰਮਿੰਦਰ ਦੇ ਤੌਰ ਤੇ ਹੋਈ ਹੈ, ਜਿਸ ਦੀ ਉਮਰ ਬਾਈ ਸਾਲ ਦੱਸੀ ਜਾ ਰਹੀ ਹੈ, ਜਿਹੜਾ ਕਿ ਪਾਣੀਪਤ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੈ। ਉਸ ਦੇ ਚਾਚੇ ਦਾ ਨਾਮ ਬਲਵਾਨ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਕਾਫੀ ਸਮੇਂ ਤੇ ਕੁਝ ਦੇ ਪਹਿਲਾਂ ਨੇੜੇ ਸਨ, ਪਰੰਤੂ ਜਦੋਂ ਇਹ ਪੰਦਰਾਂ ਸੌ ਰੁਪਏ ਨੂੰ ਲੈ ਕੇ ਬਹਿਸ ਹੋਈ ਤਾਂ ਇਹ ਇਸ ਹੱਦ ਤੱਕ ਪਹੁੰਚ ਗਈ ਕਿ ਭਤੀਜੇ ਤੇ ਪੈਟਰੋਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ ਗਈ ਤੇ ਜਿੰਦਾ ਸਾੜਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਧਰਮਿੰਦਰ ਆਪਣੇ ਚਾਚੇ ਦੀ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਸ ਦਾ ਜਿਹੜਾ ਬਕਾਇਆ ਅਜੇ ਚਾਚੇ ਵੱਲ ਰਹਿੰਦਾ ਸੀ, ਜਿਹੜਾ ਸਿਰਫ ਔਰ ਸਿਰਫ ਪੰਦਰਾਂ ਸੌ ਰੁਪਏ ਸੀ। ਧਰਮਿੰਦਰ ਨੇ ਕਈ ਵਾਰ ਆਪਣੇ ਚਾਚੇ ਬਲਵਾਨ ਨੂੰ ਕਿਹਾ ਕਿ ਉਸਦੇ ਪੈਸੇ ਦੇ ਦੇਵੇ, ਪਰੰਤੂ ਚਾਚੇ ਨੇ ਪੈਸੇ ਨਹੀਂ ਦਿੱਤੇ। ਇੱਥੋਂ ਤੱਕ ਕਿ ਉਸ ਨੂੰ ਡਰਾਉਣ ਧਮਕਾਉਣ ਲੱਗ ਪਿਆ, ਪਰੰਤੂ ਫਿਰ ਵੀ ਧਰਮਿੰਦਰ ਨੂੰ ਆਸ ਸੀ ਕਿ ਉਸਦੇ ਪੈਸੇ ਉਸ ਨੂੰ ਮਿਲ ਜਾਣਗੇ। ਧਰਮਿੰਦਰ ਕਈ ਵਾਰ ਆਪਣੇ ਚਾਚੇ ਬਲਵਾਨ ਦੇ ਘਰ ਵੀ ਗਿਆ ਸੀ ਕਿ ਉਸਦੇ ਪੈਸੇ ਉਸ ਨੂੰ ਦਿੱਤੇ ਜਾਣ, ਪਰੰਤੂ ਉਹ ਪੈਸੇ ਨਹੀਂ ਸੀ ਦਿੰਦਾ। ਇੱਥੋਂ ਤੱਕ ਕਿ ਚਾਚੇ ਦਾ ਬੇਟਾ, ਜਿਸ ਦਾ ਨਾਮ ਕਰਨ ਹੈ, ਉਸਨੇ ਧਰਮਿੰਦਰ ਨੂੰ ਜਾਨੋਂ ਮਾਰਨ ਦੀ ਧਮਕੀ ਤੱਕ ਵੀ ਦਿੱਤੀ ਤੇ ਧਰਮਿੰਦਰ ਦੀ ਚਾਚੀ ਯਾਨੀ ਕਿ ਬਲਵਾਨ ਦੀ ਪਤਨੀ ਨੇ ਵੀ ਧਰਮਿੰਦਰ ਨੂੰ ਗਾਲੀ ਗਲੋਚ ਕੀਤਾ, ਉਸ ਨੂੰ ਬੁਰਾ ਭਲਾ ਆਖਿਆ। ਇੱਥੋਂ ਤੱਕ ਕਿ ਇੱਕ ਦਿਨ ਤਾਂ ਚਾਚਾ ਬਲਵਾਨ, ਚਾਚੇ ਦੀ ਪਤਨੀ ਯਾਨੀ ਕਿ ਧਰਮਿੰਦਰ ਦੀ ਚਾਚੀ ਤੇ ਧਰਮਿੰਦਰ ਦਾ ਚਚੇਰਾ ਭਰਾ ਕਰਨ ਉਸਦੇ ਘਰ ਆਏ। ਜਦੋਂ ਧਰਮਿੰਦਰ ਦੀ ਮਾਂ ਘਰ ਵਿੱਚ ਨਹੀਂ ਸੀ ਤਾਂ ਉਸ ਨੂੰ ਮਾਰਨ ਕੁੱਟਣ ਲੱਗੇ, ਉਸ ਨਾਲ ਗਾਲੀ ਗਲੋਚ ਕਰਨ ਲੱਗੇ। ਇੱਥੋਂ ਤੱਕ ਕਿ ਗੁੱਸੇ ਵਿੱਚ ਆਏ ਹੋਏ ਕਰਨ ਨੇ ਧਰਮਿੰਦਰ ਤੇ ਪੈਟਰੋਲ ਪਾ ਦਿੱਤਾ ਤੇ ਉਸ ਨੂੰ ਅੱਗ ਲਗਾ ਦਿੱਤੀ ਤੇ ਉਸ ਨੂੰ ਜਿੰਦਾ ਸਾੜਨ ਦੀ ਕੋਸ਼ਿਸ਼ ਕੀਤੀ। ਧਰਮਿੰਦਰ ਦੀ ਮਾਂ ਉਸ ਵੇਲੇ ਗੁਆਂਢ ਦੇ ਵਿੱਚ ਗਈ ਹੋਈ ਸੀ। ਜਦੋਂ ਉਸਨੇ ਧਰਮਿੰਦਰ ਦੀਆਂ ਚੀਕਾਂ ਸੁਣੀਆਂ ਤਾਂ ਫਟਾਫਟ ਘਰ ਆਈ ਤੇ ਉਸਨੇ ਅੱਗ ਬੁਝਾਈ। ਅੱਗ ਬੜੀ ਮੁਸ਼ੱਕਤ ਦੇ ਨਾਲ ਬੁਝਾਈ ਗਈ। ਤੁਰੰਤ ਹੀ ਧਰਮਿੰਦਰ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਦਾ ਇਲਾਜ ਕੀਤਾ, ਪਰੰਤੂ ਉਸ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਤਾਂ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਇਸ ਵੇਲੇ ਚਾਚਾ ਬਲਵਾਨ ਫਰਾਰ ਹੈ, ਪੁਲਿਸ ਤੱਕ ਇਹ ਮਾਮਲਾ ਪਹੁੰਚ ਗਿਆ ਹੈ। ਪੁਲਿਸ ਚਾਚੇ ਬਲਵਾਨ ਦੀ ਭਾਲ ਕਰ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਧਰਮਿੰਦਰ ਨੂੰ ਇਨਸਾਫ ਜ਼ਰੂਰ ਮਿਲੇਗਾ ਤੇ ਹੁਣ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ।